ਬਾਬਿਆਂ ਨੇ ਟਰੈਕਟਰ ਲਗਾ ਕੇ ਚਲਾ ਦਿੱਤਾ ਦਰਿਆ ਵਿੱਚ ਵੱਡਾ ਬੇੜਾ। ਚੁੱਕ ਲਈ ਰਾਵੀ ਦਰਿਆ ਪਾਰ ਰਹਿੰਦੇ ਸੱਤ ਪਿੰਡਾਂ ਦੇ ਲੋਕਾਂ ਨੂੰ ਪਾਰ ਉਤਾਰਨ ਦੀ ਵੱਡੀ ਸੇਵਾ, ਫੌਜੀਆਂ ਦੀਆਂ ਗੱਡੀਆਂ ਤੱਕ ਕਰਵਾ ਰਹੇ ਦਰਿਆ ਦੇ ਪਾਰ। ਹਜੂਰ ਸਾਹਿਬ ਦੇ ਕਾਰ ਸੇਵਾ ਵਾਲੇ ਬਾਬਿਆਂ ਨੇ ਰਾਵੀ ਦਰਿਆ ਦੇ ਪਾਰ ਵਸੇ ਸੱਤ ਪਿੰਡਾਂ ਦੇ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਹੈ। ਰਾਵੀ ਦਰਿਆ ਵਿੱਚ ਪਾਣੀ ਦਾ ਪੱਧਰ ਵਧਣ ਕਾਰਨ ਪਾਰਲੇ ਸੱਤ ਪਿੰਡ ਜਿਹੜੇ ਟਾਪੂ ਜਿਹੇ ਬਣ ਕੇ ਰਹਿ ਗਏ ਸਨ ਦੇ ਲੋਕਾਂ ਨੂੰ ਹੁਣ ਸਮਾਜ ਸੇਵੀਆਂ ਵੱਲੋਂ ਰਾਹਤ ਸਮੱਗਰੀ ਪਹੁੰਚਾਉਣੀ ਸ਼ੁਰੂ ਕਰ ਦਿੱਤੀ ਗਈ ਹੈ। ਇਹਨਾਂ ਲੋਕਾਂ ਦੇ ਘਰਾਂ ਦਾ ਫਰਨੀਚਰ, ਬੈੱਡ, ਬਿਸਤਰੇ, ਕੱਪੜੇ, ਘਰ ਅਤੇ ਪਸ਼ੂਆਂ ਦਾ ਚਾਰਾ ਸਭ ਕੁਝ ਤਬਾਹ ਹੋ ਚੁੱਕਿਆ ਹੈ ਅਤੇ ਬਹੁਤ ਸਾਰੀਆਂ ਸਮਾਜ ਸੇਵੀ ਜਥੇਬੰਦੀਆਂ ਇਹਨਾਂ ਲਈ ਵੱਖ-ਵੱਖ ਸਮਾਨ ਲੈ ਕੇ ਦੂਰੋਂ-ਦੂਰੋਂ ਪਹੁੰਚ ਰਹੀਆਂ ਹਨ, ਪਰ ਰਾਵੀ ਦਰਿਆ ਪਾਰ ਕਰਕੇ ਇੱਥੋਂ ਤੱਕ ਸਮਾਨ ਸਮੇਤ ਪਹੁੰਚਣਾ ਬਹੁਤ ਮੁਸ਼ਕਿਲ ਸੀ। ਪਾਰ ਜਾਣ ਦਾ ਇੱਕੋ ਰਸਤਾ ਸਰਕਾਰੀ ਬੇੜਾ ਸੀ, ਜਿਸ ਵਿੱਚ ਇੱਕ ਸਮੇਂ ਵਿੱਚ ਪੰਜਾਹ ਦੇ ਕਰੀਬ ਲੋਕ ਜਾ ਸਕਦੇ ਸਨ, ਪਰ ਪੰਜਾਹ ਤੋਂ ਪੰਜਾਹ ਟਨ ਵਜਨ ਵਾਲੀ ਰਾਹਤ ਸਮੱਗਰੀ ਪਾਰ ਲੈ ਜਾਣ ਵਿੱਚ ਮੁਸ਼ਕਿਲ ਹੁੰਦੀ ਸੀ, ਜਿਸ ਤੋਂ ਬਾਅਦ ਹਜੂਰ ਸਾਹਿਬ ਵਾਲੇ ਬਾਬਿਆਂ ਵੱਲੋਂ ਪਹਿਲਾਂ ਇੱਥੇ ਇੱਕ ਛੋਟੀ ਬੇੜੀ ਭੇਜੀ ਗਈ ਤੇ ਫਿਰ ਲੋਕਾਂ ਅਤੇ ਕੁਇੰਟਲਾਂ ਭਾਰ ਵਾਲਾ ਸਮਾਨ ਲੈ ਕੇ ਪਹੁੰਚ ਰਹੀਆਂ ਸਮਾਜ ਸੇਵੀ ਜਥੇਬੰਦੀਆਂ ਦੀ ਸਹੂਲਤ ਲਈ ਵੱਡਾ ਬੇੜਾ ਰਾਰਾ ਭੇਜ ਦਿੱਤਾ ਗਿਆ, ਜੋ ਖਾਸ ਤਕਨੀਕੀ ਤਰੀਕੇ ਨਾਲ ਤਿਆਰ ਕੀਤਾ ਗਿਆ ਹੈ। ਬੇੜੇ ਦੇ ਅੱਗੇ ਟਰੈਕਟਰ ਲਗਾਇਆ ਗਿਆ ਹੈ ਅਤੇ ਇਹ ਬੇੜਾ ਇੱਕ ਸਮੇਂ ਵਿੱਚ ਸਵਾ ਸੌ ਤੋਂ ਵੱਧ ਲੋਕਾਂ ਨੂੰ ਰਾਵੀ ਦੇ ਪਾਰ ਉਤਾਰ ਸਕਦਾ ਹੈ। ਇਹੋ ਨਹੀਂ, ਸੀਮਾ ਸੁਰੱਖਿਆ ਬਲ ਦੇ ਜਵਾਨਾਂ ਦਾ ਸਮਾਨ, ਜੇਸੀਬੀ, ਗੱਡੀਆਂ, ਟਰੈਕਟਰ, ਟਰਾਲੀਆਂ ਤੱਕ ਇਸ ਵੇਲੇ ਰਾਹੀਂ ਦਰਿਆ ਪਾਰ ਜਾ ਰਹੀਆਂ ਹਨ। ਗੁਰਦਾਸਪੁਰ ਤੋਂ ਪੱਤਰਕਾਰ ਮਲਕੀਤ ਸਿੰਘ ਚੀਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ। ਪੰਥਕ ਅਕਾਲੀ ਲਹਿਰ ਦਾ ਮੈਂ ਹਲਕਾ ਇੰਚਾਰਜ ਵੀ ਹਾਂ ਧਾਰੀਵਾਲ ਤੋਂ, ਤੇ ਜਿਹੜੀ ਸੇਵਾ ਚੱਲ ਰਹੀ ਹੈ ਉਹ ਸ੍ਰੀਮਾਨ ਸੰਤ ਬਾਬਾ ਨਰਿੰਦਰ ਸਿੰਘ ਜੀ ਉਹਨਾਂ ਦੇ ਸਹਿਯੋਗ ਨਾਲ, ਪੰਥਕ ਅਕਾਲੀ ਲਹਿਰ ਦੇ ਨਾਲ, ਤੇ ਇਹ ਬੇੜੇ ਦੀ ਸੇਵਾ ਮਹਾਂਪੁਰਖਾਂ ਨੇ ਹਜ਼ੂਰ ਸਾਹਿਬ ਤੋਂ ਭੇਜੀ ਆ, ਸਾਨੂੰ ਰਸਤਾ ਬਸਤਾ ਉਹ ਭੇਜ ਰਹੇ ਆ ਤੇ ਅਸੀਂ ਇੱਥੇ ਜਿਹੜੀ ਸੇਵਾ ਚਲਾ ਰਹੇ ਹਾਂ। ਮੇਰਾ ਪਿੰਡ ਆਦੀਆਂ, ਤੇ ਇਸ ਇਲਾਕੇ ਦੇ ਵਿੱਚ ਜੋ ਵੀ ਸੇਵਾ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਅਸੀਂ ਕਰ ਰਹੇ ਹਾਂ।
ਕਦੋਂ ਤੋਂ, ਕਿੰਨੇ ਦਿਨ ਹੋ ਗਏ ਆ?
ਸਾਨੂੰ ਤੇ ਅੱਜ ਇਕੱਤੀ ਦਿਨ ਹੋ ਗਏ ਜੀ ਸੇਵਾ ਚ ਲੱਗੇ ਨੂੰ।
ਨਹੀਂ, ਇਹ ਬੇੜੇ ਨੂੰ ਪਾਏ ਕਿੰਨੇ ਦਿਨ?
ਬੇੜੇ ਨੂੰ ਅੱਜ ਪੰਜ ਦਿਨ ਹੋ ਗਏ, ਪੰਜ ਦਿਨ ਹੋ ਗਏ।
ਕਿੰਨੇ ਕੁ ਲੋਕ ਰੋਜ਼ ਬੇੜੇ 'ਚ ਆਰ-ਪਾਰ ਕਰ ਦਿੰਦੇ ਆ?
ਇੱਕ ਗੇੜੇ ਦੇ ਵਿੱਚ ਅਸੀਂ ਨੱਬੇ ਅੱਸੀ ਤੋਂ ਨੱਬੇ ਜੀ ਲੈ ਜਾਂਦੇ ਹਾਂ, ਤੇ ਕੱਲ ਅਸੀਂ ਮੇਰੇ ਖਿਆਲ 'ਚ ਬਾਰਾਂ ਫੇਰੇ ਇੱਧਰ ਨੂੰ ਤੇ ਬਾਰਾਂ ਹੀ ਉੱਧਰ ਨੂੰ, ਚੌਵੀ ਕੁ ਫੇਰੇ ਕੱਲ ਆਏ ਸੀ, ਤੇ ਅੱਜ ਮੇਰੇ ਖਿਆਲ ਸਾਡੇ ਕੋਈ ਘੱਟ ਲੱਗੇ ਨੇ, ਨੌ ਦਸ ਫੇਰੇ ਲੱਗੇ ਨੇ।
ਸਮਾਨ ਦੀ ਗੱਲ ਕੀਤੀ ਜਾਏ ਤੇ ਕਿਹੜਾ ਕਿਹੜਾ ਸਮਾਨ ਆਰਾਮ ਨਾਲ ਚਲਾ ਜਾਂਦਾ?
ਸਮਾਨ ਜੋ ਵੀ ਅਹ, ਟਰੈਕਟਰ ਟਰਾਲੀ, ਜੇਸੀਬੀ, ਟਰੈਕਟਰ ਟਰਾਲੀ ਸਮੇਤ ਜੇਸੀਬੀ, ਜੋ ਵੀ ਭਾਰ ਹੈ ਜਿਹੜਾ ਉਹ ਬੜੇ ਆਰਾਮ ਨਾਲ ਲੈ ਜਾਂਦਾ ਹੈ।
ਹੁਣ ਤੇ ਜਥੇਬੰਦੀਆਂ ਲੋਕ ਰਾਹਤ ਲੈ ਕੇ ਵੀ ਆ ਰਹੇ, ਕਿਉਂਕਿ ਪਹਿਲੇ ਤੇ ਬਿਲਕੁਲ ਸੰਪਰਕ ਟੁੱਟੇ ਦਾ ਸੀ ਇਸ ਏਰੀਆ ਦਾ, ਹੁਣ ਪਾਣੀ ਘਟਿਆ ਤੇ ਉਹ ਲੋਕ ਵੀ ਆ ਰਹੇ ਆ, ਜਥੇਬੰਦੀਆਂ ਦਾ ਸਮਾਨ ਵੀ, ਰਾਸ਼ਨ ਵਗੈਰਾ ਵੀ ਇਹਦੇ ਚ ਜਾਂਦਾ?
ਸਾਰਾ ਕੁਝ ਇਹ 'ਚ ਲੈ ਕੇ ਜਾ ਰਹੇ ਹਾਂ, ਜਿਹੜਾ ਆਉਂਦਾ ਉਹਨੂੰ ਪਾਰ ਕਰਕੇ ਆਉਂਦੇ ਹਾਂ।
ਲਗਾਤਾਰ?
ਹਾਂਜੀ, ਲਗਾਤਾਰ ਚੱਲਦਾ ਪਿਆ।
ਤੇ ਕਾਰ ਸੇਵਾ ਵਾਲਿਆਂ ਵੱਲੋਂ ਹੋਰ ਵੀ ਕੋਈ ਸੇਵਾ ਨਿਭਾਈ ਗਈ ਹੈ?
ਉਹਨਾਂ ਵੱਲੋਂ ਚਾਰ ਦੀ ਸੇਵਾ ਜਾਂ ਚੋਖਰ ਫੀਡ ਤੇ ਹੁਣ ਗਾਂਹ ਕਣਕ ਦੀ ਬਿਜਾਈ ਵਾਸਤੇ ਬੀਜ ਦੀ ਸੇਵਾ ਜਿਹੜੀ ਉਹ ਚੱਲ ਰਹੀ ਹੈ।
ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਲੋਕ ਕਾਫੀ ਆ ਰਹੇ ਆ, ਕਿਹੜੇ ਕਿਹੜੇ ਤੁਹਾਨੂੰ ਤੇ ਰਾਬਤਾ ਰਹਿੰਦਾ ਲਗਾਤਾਰ ਇੱਧਰ ਦੇ ਲੋਕਾਂ ਦਾ, ਪਾਰ ਦੇ ਲੋਕਾਂ ਦਾ, ਕਿਹੜੀ ਚੀਜ਼ ਦੀ ਇਸ ਵੇਲੇ ਇਸ ਇਲਾਕੇ ਵਿੱਚ ਲੋੜ ਹੈ? ਕੀ ਅਪੀਲ ਕਰਨਾ ਚਾਹੋਗੇ?
ਹੁਣ ਮੇਨ ਜਿਹੜੀ ਮੇਨ ਲੋੜ ਹੈ ਉਹ ਇਹੀ ਆ ਬੀਜ, ਖਾਦ ਦੀ ਤੇ ਡੀਜ਼ਲ ਦੀ ਲੋੜ ਹੈ, ਤੇ ਉਹਦੇ ਤੋਂ ਇਲਾਵਾ ਜੇ ਕਿਸੇ ਦਾ ਘਰ ਡੈਮੇਜ ਹੋਇਆ ਤਾਂ ਉਹਨੂੰ ਘਰ ਬਣਾ ਕੇ ਦਿੱਤਾ ਜਾਵੇ। ਇਹ ਤੋਂ ਇਲਾਵਾ ਹੁਣ ਕਿਸੇ ਚੀਜ਼ ਦੀ ਅਸੀਂ ਤੇ ਲੋੜ ਨਹੀਂ ਸਮਝਦੇ, ਇਹੀ ਲੋੜ ਹੈ।
ਮਤਲਬ ਸੇਵਾ ਵੱਡੇ ਪੱਧਰ ਤੇ ਚੱਲ ਰਹੀ ਹੈ।
ਹਾਂ, ਵੱਡੇ ਪੱਧਰ ਤੇ।